ਪੰਜਾਬ ਸਰਕਾਰ ਦੇ ਜੇ ਅਸੀਂ ਕਦੀ-ਕਦੀ ਬਿਆਨ ਸੁਣੀਏ ਹਨਾ ਕਿ ਜਿਹੜਾ ਕੇਂਦਰ ਤੇ ਜਿੱਥੇ ਉਹ ਵਾਰ ਕਰਦੇ ਨਜ਼ਰ ਆਉਂਦੇ ਆ ਵੀ ਉਹਨਾਂ ਨੂੰ ਐਮਐਸਪੀ ਦੇ ਹੱਕ ਦੇਣੇ ਚਾਹੀਦੇ ਜਾਂ ਕਿਸਾਨਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ, ਫਿਰ ਜਦੋਂ ਆਪਣੇ ਹੀ ਖੇਤਰ ਦੇ ਵਿੱਚ ਕਿਸਾਨ ਜੇਕਰ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ ਤਾਂ ਉੱਥੇ ਫਿਰ ਅਜਿਹਾ ਵਰਤਾਰਾ ਕਿਉਂ?
ਹੂੰ ਹੂੰ ਕਿਤੇ ਨਾ ਕਿਤੇ ਇੱਕ ਨੈਰੇਟਿਵ ਜਿਹੜਾ ਹੈ ਉਹ ਸਿਰਜਿਆ ਜਾ ਰਿਹਾ ਹੈ, ਕਿਤੇ ਨਾ ਕਿਤੇ ਇਹ ਸੈੱਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਕਿ ਜਿਹੜੇ ਪੰਜਾਬ ਦੇ ਆਮ ਲੋਕ ਹੈਗੇ ਨੇ ਉਹ ਵੀ ਕਿਸਾਨਾਂ ਤੋਂ ਬੜੇ ਤੰਗ ਜਿਹੇ ਆਏ ਹੋਏ ਨੇ ਕਿ ਕਿਸਾਨ ਜਿਹੜੇ ਨੇ ਇਹ ਤੇ ਜਦੋਂ ਜੀ ਕਰਦਾ ਜਿੱਥੇ ਮਰਜ਼ੀ ਧਰਨਾ ਲਾ ਕੇ ਬਹਿ ਜਾਂਦੇ ਨੇ ਤੇ ਆਮ ਲੋਕਾਂ ਨੂੰ ਇਹਦੇ ਨਾਲ ਤੰਗੀਆਂ ਪਰੇਸ਼ਾਨੀਆਂ ਜਿਹੜੀਆਂ ਹੁੰਦੀਆਂ ਨੇ, ਤੇ ਤਾਂ ਹੀ ਜਿਹੜਾ ਹੈਗਾ ਕਿ ਮੁੱਖ ਮੰਤਰੀ ਤੇ ਆਮ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ।
ਉਹ ਸਿਰਜਿਆ। ਹੂੰ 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 ਬਹਿ ਜਾਂਦੇ। ਹੂੰ ਹੂੰ
ਹੁਣ ਇੱਥੇ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈਗੀ।
ਹੂੰ
ਕੁਝ ਲੋਕ ਇਸ ਨੂੰ ਜਿਹੜਾ ਹੈ ਲੁਧਿਆਣੇ ਦੀ ਚੋਣ ਦੇ ਨਾਲ ਵੀ ਜੋੜ ਕੇ ਦੇਖ ਰਹੇ ਨੇ ਕਿ ਉਹ ਉੱਥੇ ਵੀ ਸਾਰੇ ਸਨਅਤਕਾਰ ਆਪਾਂ ਕਹਿ ਸਕਦੇ ਹਾਂ ਕਿ ਹੈਗੇ ਨੇ ਵੱਡੀ ਪੱਧਰ ਤੇ, ਤੇ ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਹੈ ਕਿ ਉਹਦਾ ਮਾਹੌਲ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਹੈ।
ਜੋੜ ਰਿਹਾ। ਹੂੰ ਹਾਂ, ਉੱਥੇ ਵਪਾਰੀ ਜ਼ਿਆਦੇ ਹੂੰ ਜਾ ਰਿਹਾ ਹੋਏ।
ਇਹੀ ਕਿਸਾਨਾਂ ਨੇ ਬਦਲਾਵ ਦੇ ਚੱਕਰ 'ਚ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਨੂੰ ਲਿਆਂਦਾ ਹੈਗਾ। ਹੁਣ ਕੀ ਕਿਸਾਨਾਂ ਨਾਲ ਇਸ ਤਰੀਕੇ ਦਾ ਦੁਸ਼ਮਣੀ ਮੋਲ ਲੈ ਕੇ ਆਮ ਆਦਮੀ ਪਾਰਟੀ ਲੰਮੇ ਸਮੇਂ ਤੱਕ ਰਹਿ ਸਕਦੀ ਹੈ ਜਾਂ ਕਿਸ ਤਰ੍ਹਾਂ, ਜਾਂ ਜੇ ਇਸੇ ਤਰੀਕੇ ਦੇ ਨਾਲ ਫੜੋ ਫੜਾਈ ਜਾਰੀ ਰਹਿੰਦੀ ਹੈਗੀ ਆ ਤੇ ਆਉਣ ਵਾਲੇ ਦਿਨਾਂ 'ਚ ਫਿਰ ਕੀ ਹਾਲਾਤ ਕੀ ਬਣਨਗੇ?
ਬਿਲਕੁਲ। ਹੂੰ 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 ਸੋ ਜੇ ਅਸੀਂ ਗੱਲ ਕਰ ਲਈਏ ਕਿਸਾਨਾਂ ਦੀ, ਹਾਲਾਂਕਿ ਜਿੱਥੇ ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ ਤੇ ਬੀਤੇ ਦਿਨੀ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ ਹੈ ਜੀ ਕਿ ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਜਿਹੜਾ ਹੈ ਲਗਾਇਆ ਜਾਏਗਾ, ਪਰ ਜਿੱਦਾਂ ਆਪਾਂ ਦੇਖਿਆ ਕਿ ਚੰਡੀਗੜ੍ਹ ਤੱਕ ਪਹੁੰਚਣ ਨਹੀਂ ਦਿੱਤਾ ਜਾਂਦਾ ਕਿਸਾਨਾਂ ਨੂੰ, ਇੱਕ ਦਿਨ ਪਹਿਲਾਂ ਹੀ ਫੜੋ ਫੜਾਈ ਸ਼ੁਰੂ ਹੋ ਜਾਂਦੀ ਹੈ। ਕੁਝ ਕਿਸਾਨ ਆਗੂਆਂ ਨੂੰ ਬਕਾਇਦਾ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ, ਕੁਝ ਕਿਸਾਨਾਂ ਨੂੰ ਗੁਰਦੁਆਰਾ ਅੰਬ ਸਾਹਿਬ ਤੋਂ ਜਿਹੜਾ ਗ੍ਰਿਫਤਾਰ ਕੀਤਾ, ਉਹਦੇ 'ਚ ਕੁਝ ਕਿਸਾਨ ਆਗੂ ਵੀ ਸੀਗੇ, ਆਮ ਕਿਸਾਨ ਵੀ ਸੀਗੇ। ਸੋ ਜੇ ਅਸੀਂ ਇੱਥੇ ਸਮਝਣ ਦੀ ਕੋਸ਼ਿਸ਼ ਕਰੀਏ ਵੀ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਜੇ ਅਸੀਂ ਕਦੀ-ਕਦੀ ਬਿਆਨ ਸੁਣੀਏ ਹਨਾ ਕਿ ਜਿਹੜਾ ਕੇਂਦਰ ਤੇ ਜਿੱਥੇ ਉਹ ਵਾਰ ਕਰਦੇ ਨਜ਼ਰ ਆਉਂਦੇ ਆ ਵੀ ਉਹਨਾਂ ਨੂੰ ਐਮਐਸਪੀ ਦੇ ਹੱਕ ਦੇਣੇ ਚਾਹੀਦੇ ਜਾਂ ਕਿਸਾਨਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ, ਫਿਰ ਜਦੋਂ ਆਪਣੇ ਹੀ ਖੇਤਰ ਦੇ ਵਿੱਚ ਕਿਸਾਨ ਜੇਕਰ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ ਤਾਂ ਉੱਥੇ ਫਿਰ ਅਜਿਹਾ ਵਰਤਾਰਾ ਕਿਉਂ?
ਹੂੰ ਹੂੰ ਆ ਬਿਲਕੁਲ। ਪਿਛਲੇ ਦਿਨੀ ਆਪਾਂ ਕਹੀਏ ਨਾ, ਤੁਹਾਨੂੰ ਯਾਦ ਹੋਵੇਗਾ ਕਿ ਤਲਖੀ ਵੀ ਹੋਈ ਸੀ ਇਧਰੋਂ ਮੁੱਖ ਮੰਤਰੀ ਤੇ ਕਿਸਾਨਾਂ ਦੀ, ਔਰ ਵਿੱਚੇ ਮੀਟਿੰਗ ਛੱਡ ਕੇ ਭਗਵੰਤ ਸਿੰਘ ਮਾਨ ਹੁਣੀ ਚਲੇ ਗਏ ਸੀ ਤੇ ਬਕਾਇਦਾ ਇਹ ਵੀ ਗੱਲਾਂ ਆ ਰਹੀਆਂ, ਉਹਨਾਂ ਨੇ ਇਹੀ ਕਿਹਾ ਵੀ ਐਂਡ ਤੇ ਤੁਸੀਂ ਜੋ ਕਰਨਾ ਕਰ ਲਓ।
ਮੰਤਰੀ ਵੀ ਹਾਂ ਉੱਠ ਗਏ ਸੀਗੇ। ਹੂੰ ਹੂੰ
ਮਤਲਬ ਤੁਸੀਂ ਇਹ ਦੇਖੋ, ਪਿਛਲੇ ਦਿਨੀ ਦੋ ਮੀਟਿੰਗਸ ਹੁੰਦੀਆਂ ਨੇ, ਜੇ ਆਪਾਂ ਉਹੀ ਦਿਨ ਦੀ ਗੱਲ ਕਰ ਲਈਏ ਨਾ, ਉਹਦੇ 'ਚ ਇੱਕ ਤੇ ਸਨਅਤਕਾਰਾਂ ਨਾਲ ਹੁੰਦੀ ਹੈ ਜਿਹੜੇ ਬਿਜ਼ਨੈਸਸ ਵਾਲੇ ਹੈਗੇ ਨੇ, ਉਹ ਜਿਹੜੀ ਹੈ ਬੜੀ ਸਕਸੈਸਫੁਲ ਹੋ ਜਾਂਦੀ ਹੈ।
ਹੂੰ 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 ਹੂੰ
ਤੇ ਫਿਰ ਇੱਥੇ ਜਿਹੜੇ ਆਪਾਂ ਕਹਿ ਲਈਏ ਕਿ ਜਿਹੜੇ ਇਸ ਮਸਲਿਆਂ ਦੇ ਜਿਹੜੇ ਮਾਹਿਰ ਹੈਗੇ ਨੇ ਉਹ ਇਹ ਗੱਲਾਂ ਕਰਦੇ ਨੇ ਕਿ ਕੀ ਇਹ ਕਿਸੇ ਵੱਡੀ ਪਲੈਨਿੰਗ ਦਾ ਹਿੱਸਾ ਤਾਂ ਨਹੀਂ ਹੈਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਪਹਿਲਾਂ ਇਸ ਤਰ੍ਹਾਂ ਹੁੰਦਾ ਹੈ, ਕਿਸਾਨਾਂ ਦੇ ਨਾਲ ਹੁੰਦਾ ਹੈ, ਫਿਰ ਹੱਥੋਂ ਹੱਥ ਮੀਡੀਆ ਦੇ ਵਿੱਚ ਆ ਜਾਂਦੇ ਨੇ।
ਹੂੰ
ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅੱਗੇ ਆ ਕੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ ਕਿ ਤੁਸੀਂ ਕਿਤੇ ਵੀ ਧਰਨਾ ਲਾ ਕੇ ਥੋੜ੍ਹੀ ਬਹਿ ਸਕਦੇ ਹੋ, ਵੀ ਇੱਕ ਜਗ੍ਹਾ ਤੇ ਲੱਗਾ ਹੈ, ਤੇ ਉਹ ਕਿਤੇ ਨਾ ਕਿਤੇ ਇੱਕ ਨੈਰੇਟਿਵ ਜਿਹੜਾ ਹੈ ਉਹ ਸਿਰਜਿਆ ਜਾ ਰਿਹਾ ਹੈ।
ਹੂੰ ਬੱਲੇ ਹਾਂ ਥੋੜ੍ਹਾ ਬਹਿ ਸਕਦੇ ਹੋ। ਹੂੰ ਹੂੰ ਉਹ ਸਿਰਜਿਆ।
ਕਿਤੇ ਨਾ ਕਿਤੇ ਇਹ ਸੈੱਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਕਿ ਜਿਹੜੇ ਪੰਜਾਬ ਦੇ ਆਮ ਲੋਕ ਹੈਗੇ ਨੇ ਉਹ ਵੀ ਕਿਸਾਨਾਂ ਤੋਂ ਬੜੇ ਤੰਗ ਜਿਹੇ ਆਏ ਹੋਏ ਨੇ ਕਿ ਕਿਸਾਨ ਜਿਹੜੇ ਨੇ ਇਹ ਤੇ ਜਦੋਂ ਜੀ ਕਰਦਾ ਜਿੱਥੇ ਮਰਜ਼ੀ ਧਰਨਾ ਲਾ ਕੇ ਬਹਿ ਜਾਂਦੇ ਨੇ ਤੇ ਆਮ ਲੋਕਾਂ ਨੂੰ ਇਹਦੇ ਨਾਲ ਤੰਗੀਆਂ ਪਰੇਸ਼ਾਨੀਆਂ ਜਿਹੜੀਆਂ ਹੁੰਦੀਆਂ ਨੇ, ਤੇ ਤਾਂ ਹੀ ਜਿਹੜਾ ਹੈਗਾ ਕਿ ਮੁੱਖ ਮੰਤਰੀ ਤੇ ਆਮ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ।
ਹੂੰ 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 ਬਹਿ ਜਾਂਦੇ। ਹੂੰ
ਹੁਣ ਇੱਥੇ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈਗੀ।
ਹੂੰ
ਕੁਝ ਲੋਕ ਇਸ ਨੂੰ ਜਿਹੜਾ ਹੈ ਲੁਧਿਆਣੇ ਦੀ ਚੋਣ ਦੇ ਨਾਲ ਵੀ ਜੋੜ ਕੇ ਦੇਖ ਰਹੇ ਨੇ ਕਿ ਉਹ ਉੱਥੇ ਵੀ ਸਾਰੇ ਸਨਅਤਕਾਰ ਆਪਾਂ ਕਹਿ ਸਕਦੇ ਹਾਂ ਕਿ ਹੈਗੇ ਨੇ ਵੱਡੀ ਪੱਧਰ ਤੇ, ਤੇ ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਹੈ ਕਿ ਉਹਦਾ ਮਾਹੌਲ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਹੈ।
ਹੂੰ ਜੁੜ ਰਹੇ। ਹੂੰ ਹਾਂ, ਉੱਥੇ ਵਪਾਰੀ ਜ਼ਿਆਦੇ। ਹੂੰ ਜਾ ਰਹੇ ਹੋਏ। ਹੂੰ
ਤੇ ਜਿੱਦਾਂ ਤੁਸੀਂ ਕਿਹਾ ਕਿ ਬਿਆਨਾਂ 'ਚੋਂ ਤੇ ਉਹ ਇਹੀ ਕਹਿੰਦੇ ਨੇ, ਉਹਨਾਂ ਨੇ ਇਹ ਵੀ ਬਿਆਨ 'ਚ ਕਿਹਾ ਜੀ ਮੈਨੂੰ ਸ਼ਾਇਦ ਇਹਨਾਂ ਕਿਸਾਨ ਨੇਤਾਵਾਂ ਨਾਲੋਂ ਕਹਿੰਦੇ ਵੀ ਜ਼ਿਆਦਾ ਖੇਤੀ ਮੈਨੂੰ ਆਉਂਦੀ ਹੋਵੇ, ਪਰ ਹੁਣ ਇਹ ਵੀ ਆਪਾਂ ਨੂੰ ਪਤਾ ਹੈ, ਆਪ ਹੀ ਉਹ ਦੂਜੇ ਬੰਨੇ ਕਹਿੰਦੇ ਰਹਿੰਦੇ ਮੈਂ ਸਤਾਰਾਂ ਸਾਲਾਂ ਦਾ ਜਿਹੜਾ ਹੈ ਮੈਨੂੰ bhagwant mann ਬਣਾਤਾ ਸੀ ਲੋਕਾਂ ਨੇ, ਤੇ ਫਿਰ ਖੇਤੀ ਕਦੋਂ ਕੀਤੀ ਹੋਏਗੀ?
ਹੂੰ ਜੀ। ਹੂੰ ਹੂੰ ਕਿ ਕੀਤੀ। ਹੂੰ
ਇਹ ਸਵਾਲ ਵੀ ਫਿਰ ਆਮ ਹੀ ਜਿਹੜੇ ਚਰਚਾ ਦੇ ਵਿੱਚ ਆ ਜਾਂਦੇ ਨੇ। ਔਰ ਕਿਸਾਨਾਂ ਨੂੰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਨਹੀਂ ਉੱਥੇ ਪੁੱਜਣ ਦਿੱਤਾ ਗਿਆ, ਵੱਡੇ ਪੱਧਰ ਤੇ ਜਿਹੜੀ ਗ੍ਰਿਫਤਾਰੀ ਹੋਈ, ਘਰਾਂ ਦੇ ਵਿੱਚ ਛਾਪੇਮਾਰੀ ਹੋਈ, ਈਵਨ ਕਿ ਜਿਹੜੇ ਕੁਝ ਕਿਸਾਨ ਮਰ ਚੁੱਕੇ ਨੇ ਉਹਨਾਂ ਦੇ ਘਰਾਂ 'ਚ ਵੀ ਛਾਪੇਮਾਰੀ ਹੋਈ।
ਹੂੰ ਹੂੰ ਛਾਪੇਮਾਰੀ ਹੋਈ।
ਇੱਕ ਦੁਸਾਂਝ ਤੋਂ ਹੈਗੇ ਨੇ ਸ਼ਿੰਗਾਰਾ ਸਿੰਘ ਜੀ, ਉਹ ਵੀ ਕਿਸਾਨ ਆਗੂ ਸਨ ਤੇ ਉਹਨਾਂ ਦੇ ਘਰੇ ਵੀ ਛਾਪਾਮਾਰੀ ਕਰਨ ਗਏ ਕਿ ਉਹਨਾਂ ਨੂੰ ਅਰੈਸਟ ਕਰ ਲਈਏ, ਪਰ ਉਹ ਦੁਨੀਆ ਤੋਂ ਆਪਾਂ ਕਹਿ ਲਈਏ ਕਿ ਜਾ ਚੁੱਕੇ ਹੋਏ ਸਨ।
ਹੂੰ ਅੱਛਾ। ਹੂੰ ਹੂੰ ਤੇ ਹੈ ਹੀ ਨਹੀਂ। ਹੂੰ ਹੂੰ ਹੂੰ
ਔਰ ਜਿਸ ਤਰੀਕੇ ਦੇ ਨਾਲ ਇਹ ਹੋਇਆ, ਫਿਰ ਕਿਸਾਨਾਂ ਨੂੰ ਜਿਹੜਾ ਹੈ ਜਿਸ ਤਰੀਕੇ ਦੇ ਨਾਲ ਚੁੱਕਿਆ ਗਿਆ।
ਬਿਲਕੁਲ। ਸੋ ਜਿਸ ਜਿਸ ਸਮਝਣ ਦੀ ਕੋਸ਼ਿਸ਼ ਕਰੀਏ ਵੀ ਕਿਤੇ ਨਾ ਕਿਤੇ ਇਹ ਇਹ ਸਾਰਾ ਉਹੀ ਮੈਨੂੰ ਸਾਨੂੰ ਮਤਲਬ ਨਾ ਪੁਰਾਣਾ ਜਦੋਂ ਕਿਸਾਨ ਮੋਰਚਾ ਲੱਗਦਾ ਹੈ, ਜਿਸ ਵੇਲੇ ਛੱਬੀ ਨੂੰ ਕਿਸਾਨ ਲਾਲ ਕਿਲੇ ਤੇ ਪਹੁੰਚੇ ਤੇ ਜਿਸ ਤਰੀਕੇ ਨਾਲ ਐਨ ਆਈ ਏ ਦੀ ਰੇਡਸ ਹੋਈਆਂ ਹਨਾ, ਉਹਨਾਂ ਕਿਸਾਨਾਂ ਦੇ ਘਰੇ ਵੀ ਨੋਟਿਸ ਆ ਗਏ ਸੀਗੇ ਵੀ ਜਿਹੜੇ ਇਸ ਦੁਨੀਆ 'ਚ ਨਹੀਂ ਸੀਗੇ, ਤੇ ਕਿਤੇ ਨਾ ਕਿਤੇ ਉਹ ਕੇਂਦਰ ਵਾਲੀ ਤਰਜ਼ ਤੇ ਚੱਲਦੇ ਨਜ਼ਰ ਆ ਰਹੇ।
ਹੂੰ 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 ਜੀ ਨਹੀਂ ਸੀ ਹੈਗੇ, ਬਿਲਕੁਲ ਉਹੀ ਸਾਰਾ ਕੁਝ ਨਾ। ਤੁਸੀਂ ਦੇਖੋ ਨਾ ਕਿ ਜੇ ਇਹਨੂੰ ਆਪਾਂ ਚੋਣਾਂ ਦੇ ਪੱਖ ਤੋਂ ਦੇਖਣਾ ਹੋਵੇ ਤੇ ਹਰਿਆਣੇ ਦੇ ਵਿੱਚ ਵੀ ਉਹਨਾਂ ਨੇ ਇਹੀ ਪਲੈਨਿੰਗ ਕੀਤੀ ਕਿ ਜਿਹੜੇ ਨੌਨ ਜਾਟ ਹੈਗੇ ਨੇ ਉਹਨਾਂ ਸਾਰਿਆਂ ਨੂੰ ਇਕੱਠੇ ਕਰ ਲਿਆ।
ਇਕੱਠਾ ਕਰ ਲਓ। ਹੂੰ
ਹੁਣ ਜਾਤੀਵਾਦ ਵਾਲਾ ਜਾਂ ਵਰਣਵਾਦ ਵਾਲਾ ਇਹ ਸਿਸਟਮ ਪੰਜਾਬ ਦੇ ਵਿੱਚ ਲਾਗੂ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਇਹ ਵੀ ਇਹਨਾਂ ਨੇ ਟਰਾਈ ਕੀਤੀ ਸੀ ਸਾਰੀਆਂ ਪਾਰਟੀਆਂ ਨੇ, ਜਦੋਂ ਇਹਨਾਂ ਨੇ ਕਿਹਾ ਸੀ ਤੁਹਾਨੂੰ ਅਸੀਂ ਦਲਿਤ ਸੀਐਮ ਦੇਵਾਂਗੇ, ਦਲਿਤ ਡਿਪਟੀ ਸੀਐਮ ਦੇਵਾਂਗੇ, ਪਰ ਉਹ ਪੱਤਾ ਜਿਹੜਾ ਹੈ ਪੰਜਾਬ ਦੇ ਵਿੱਚ ਨਹੀਂ ਚੱਲਦਾ।
ਦਵਾਂਗੇ, ਬਿਲਕੁਲ। ਹੂੰ ਨਹੀਂ ਚੱਲਿਆ। ਹੂੰ
ਹੁਣ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਡੇ ਪੱਧਰ ਦੇ ਉੱਤੇ ਆਪਾਂ ਦੇਖਿਆ ਕਿ ਕਿਸਾਨਾਂ ਦੇ ਖਿਲਾਫ ਹੀ ਹੋ ਕੇ ਚੱਲੀ ਹੈਗੀ ਆ, ਉਹ ਉਹਨਾਂ ਦੇ ਹੱਕ 'ਚ ਨਹੀਂ ਹੋ ਕੇ ਚੱਲੀ।
ਹੂੰ ਨਹੀਂ ਤੇ ਹੂੰ
ਉਹਨਾਂ ਦਾ ਇਹ ਹੈ ਕਿ ਉਹਨਾਂ ਤੋਂ ਜਿਹੜੀ ਲਹਿਦਾ ਵੋਟ ਹੈਗੀ ਅਸੀਂ ਉਹ ਸਾਰੀ ਕੈਪਚਰ ਕਰ ਲਈਏ।
ਹੂੰ
ਹੁਣ ਕੀ ਇਹ ਉਸੇ ਰਾਜਨੀਤੀ ਦੀ ਤਰਜ਼ ਤੇ ਤਾਂ ਨਹੀਂ ਕੰਮ ਹੋ ਰਿਹਾ ਕਿ ਕਿਸਾਨਾਂ ਦਾ ਜਿਹੜਾ ਹੈਗਾ ਵਿਰੋਧ ਹੈਗਾ ਜਾਂ ਕਿਸ ਤਰ੍ਹਾਂ?
ਚੱਲ ਰਿਹਾ। ਹੂੰ ਹੂੰ ਹੂੰ
ਪਰ ਵੱਡੀ ਪੱਧਰ ਤੇ ਕਿਸਾਨਾਂ ਦੀ ਜੇ ਆਪਾਂ ਕਹਿ ਲਈਏ ਕਿ ਕਿਸਾਨਾਂ ਇਹੀ ਕਿਸਾਨਾਂ ਨੇ ਬਦਲਾਵ ਦੇ ਚੱਕਰ 'ਚ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਨੂੰ ਲਿਆਂਦਾ ਹੈਗਾ।
ਹੂੰ
ਹੁਣ ਕੀ ਕਿਸਾਨਾਂ ਨਾਲ ਇਸ ਤਰੀਕੇ ਦਾ ਦੁਸ਼ਮਣੀ ਮੋਲ ਲੈ ਕੇ ਆਮ ਆਦਮੀ ਪਾਰਟੀ ਲੰਮੇ ਸਮੇਂ ਤੱਕ ਰਹਿ ਸਕਦੀ ਹੈ ਜਾਂ ਕਿਸ ਤਰ੍ਹਾਂ, ਜਾਂ ਜੇ ਇਸੇ ਤਰੀਕੇ ਦੇ ਨਾਲ ਫੜੋ ਫੜਾਈ ਜਾਰੀ ਰਹਿੰਦੀ ਹੈਗੀ ਆ ਤੇ ਆਉਣ ਵਾਲੇ ਦਿਨਾਂ 'ਚ ਫਿਰ ਕੀ ਹਾਲਾਤ ਕੀ ਬਣਨਗੇ?
ਬਿਲਕੁਲ। ਹੂੰ ਕਿਉਂਕਿ ਜ਼ਮੀਨੀ ਪੱਧਰ ਤੇ ਜਿਹੜੇ ਜ਼ਿਆਦਾ ਲੋਕ ਹੈ ਪੰਜਾਬ ਦੇ ਵਿੱਚ ਉਹ ਖੇਤੀਬਾੜੀ ਨਾਲ ਹੀ ਜੁੜੇ।
ਬਿਲਕੁਲ ਖੇਤੀਬਾੜੀ ਨਾਲ ਜੁੜੇ ਹੋਏ ਨੇ, ਤੇ ਹੁਣ ਜੇ ਤੁਸੀਂ ਉਹਨਾਂ ਦੀ ਫੜੋ ਫੜਾਈ ਕਰੋਗੇ, ਧੱਕਾ ਕਰੋਗੇ, ਤੇ ਫਿਰ ਕਿਤੇ ਨਾ ਕਿਤੇ ਆਪਾਂ ਦੇਖ ਸਕਦੇ ਹਾਂ ਆਲਰੇਡੀ ਆਲਰੇਡੀ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਹੈਗੀ ਆ, ਉਧਰ ਸ਼ੰਭੂ ਵਾਲੇ ਮਸਲੇ ਕਰਕੇ ਜਾਂ ਖਨੌਰੀ ਵਾਲੇ ਮਸਲੇ ਕਰਕੇ, ਕਿ ਜਦੋਂ ਮੋਰਚਾ ਲੱਗਿਆ ਸੀ ਤੇ ਉਦੋਂ ਹਰਿਆਣੇ ਵਾਲੇ ਬੰਨਿਓ ਡਰੋਨਸ ਆ ਰਹੇ ਸਨ, ਹਰਿਆਣੇ ਵਾਲੇ ਬੰਨਿਓ ਇੱਧਰਲੇ ਬੰਨੇ ਗੋਲਾ ਗੋਲੀਆਂ ਜਾਂ ਅੱਥਰੂ ਗੈਸ ਦੇ ਗੋਲੇ ਜਾਂ ਹੋਰ ਬਹੁਤ ਕੁਝ ਹੋ ਰਿਹਾ ਸੀ, ਤੇ ਉਦੋਂ ਪੰਜਾਬ ਸਰਕਾਰ ਨੇ ਕੋਈ ਇਸ ਤਰ੍ਹਾਂ ਦਾ ਸਖਤ ਕਦਮ ਨਹੀਂ ਲਿਆ ਕਿ ਤੁਸੀਂ ਸਾਡੇ ਬੰਨੇ ਆ ਕੇ ਤੁਸੀਂ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੇ।
ਹਾਂ। ਹੂੰ ਕਰੋਗੇ ਫਿਰ ਅਸਰ ਤੇ ਦਿਖੇਗਾ। ਹਾਂ। ਹੂੰ ਖੜੀ ਹੈ। ਹੂੰ ਹੂੰ ਕਰਕੇ। ਹੂੰ ਹੂੰ ਗੋਲੀਆਂ ਵੀ ਕਿੰਨੀਆਂ ਚਲਾਈ ਗਈਆਂ। ਹੂੰ
ਤੇ ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਫਿਰ ਸ਼ੁਭਕਰਨ ਸਿੰਘ ਦੀ ਜਦੋਂ ਡੈਥ ਹੁੰਦੀ ਹੈਗੀ ਆ ਤੇ ਉਹਦੇ ਉਸ ਮਸਲੇ ਨੂੰ ਲੈ ਕੇ ਹੋਰ ਬਹੁਤ ਸਾਰੇ ਜਿਹੜੇ ਮਸਲੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਸਰਕਾਰ ਹਮੇਸ਼ਾ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਰਹੀ ਹੈਗੀ ਆ।
ਡੈਥ ਹੁੰਦੀ ਹੈ, ਕਿਹਦੇ 'ਚ ਖੜੀ ਹੈ
ਹੁਣ ਦੇਖਦੇ ਹਾਂ ਕਿ ਕੀ ਇਹ ਮਸਲੇ ਨੂੰ ਹੱਲ ਟੇਬਲ ਤੇ ਕੀਤਾ ਜਾਂਦਾ ਹੈ ਕਿ ਨਹੀਂ। ਦੂਜੇ ਬੰਨੇ ਕਿਸਾਨਾਂ ਨੂੰ ਵੀ ਜਿਹੜਾ ਹੈ ਥੋੜਾ ਜਿਹਾ ਇਸ ਮਸਲੇ ਤੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਵੀ ਥੋੜਾ ਜਿਹਾ ਗੰਭੀਰ ਰੂਪ ਦੇ ਵਿੱਚ ਸੋਚ ਕੇ ਚੱਲਣਾ ਪਵੇਗਾ ਕਿ ਕੀ ਇੱਥੇ ਨੈਰੇਟਿਵ ਬਿਲਡਿੰਗ ਕਰਨ ਦੀ ਜਿਹੜੀ ਕੋਸ਼ਿਸ਼ ਇੱਥੇ ਹੋ ਰਹੀ ਹੈਗੀ।
ਕੀਤੀ ਹੈ। ਬਿਲਕੁਲ।